ਉਹ ਜਿਹੜਾ ਕੈਨੇਡਾ 2016 ਜਾਂ 14 ਚ ਦੇਖਿਆ ਸੀ, ਉਹ ਦੁਬਾਰਾ ਕਦੋਂ ਬਣੂਗਾ? ਕਦੀ ਬਣੂਗਾ ਵੀ ਕਿ ਨਹੀਂ ਬਣੂਗਾ?
ਨਹੀਂ, ਉਹ ਨਹੀਂ ਬਣ ਸਕਦਾ ਜੀ। ਆਪਾਂ ਕਹੀਏ ਨਾ ਕਿ ਉਹ ਤਾਂ ਸੁਪਨਾ ਲੱਗਦਾ ਨਾ, ਆਪਾਂ ਸੋਚੀਏ ਕਿ ਸੁਪਨਾ ਸੀਗਾ, ਹੈ ਨਾ। ਉਦੋਂ ਸੋਚਦੇ ਸੀ ਬੱਸਾਂ 'ਚ ਵੀ ਈਜ਼ੀਲੀ ਸੀਟਸ ਆਪਾਂ ਨੂੰ ਮਿਲ ਜਾਂਦੀਆਂ ਸੀ, ਸਕਾਈ ਟ੍ਰੇਨਾਂ ਦੇ ਵਿੱਚ ਇੰਨਾ ਮੈਂ ਰਸ਼ ਨਹੀਂ ਦੇਖਿਆ ਸੀ ਕਦੇ। ਹੁਣ ਤੁਸੀਂ ਦੇਖੋ, ਸਵੇਰੇ ਕਦੇ ਜਾ ਕੇ ਦੇਖੋ, ਕਿਸੇ ਵੇਲੇ ਖੜੀਆਂ ਤੁਹਾਨੂੰ ਉਨੀਆਂ ਸਵਾਰੀਆਂ ਮਿਲਣਗੀਆਂ ਜਿਸ ਤਰ੍ਹਾਂ ਕਰਕੇ ਹੈਗਾ, ਕਿਉਂਕਿ ਇਹਦੀ ਤਾਂ ਕੋਈ ਲਿਮਿਟ ਵੀ ਨਹੀਂ, ਪੂਰੀ ਫੁੱਲ ਜਿਵੇਂ ਹੈਗਾ, ਹੁਣ ਚੜ੍ਹਨਾ ਹੀ ਨਾ ਸਾਰਿਆਂ ਕਰਕੇ ਹੈਗਾ, ਤਾਂ ਉਹ ਚੀਜ਼
ਸੋ ਹੁਣ ਉਹ ਤੁਸੀਂ ਕਹਿੰਦੇ ਹੋ ਵੀ ਉਹ ਨਹੀਂ ਬਣੇਗਾ, ਸੁਪਨਾ ਰਹਿ ਗਿਆ ਇਹ,
ਨਹੀਂ, ਉਹ ਨਹੀਂ ਬਣ ਸਕਦਾ ਜੀ। ਹੁਣ ਨਾ ਕਰੇਜ਼ ਵੀ ਵਿੱਚ ਦੀ ਆਪਾਂ ਕਹਿੰਦੇ ਸੀ ਨਾ ਯਾਰ ਕੈਨੇਡਾ ਚਲਾ ਗਿਆ, ਉਹਨਾਂ ਦਾ ਮੁੰਡਾ ਜਾਂ ਕੁੜੀ ਕਿਵੇਂ ਚਲੀ ਗਈ। ਹੁਣ ਕਹਿੰਦੇ ਆ, ਵਿੱਚ ਦੀ ਐ ਜੋਕਸ ਵੀ ਬਣੇ ਸੀ ਕਾਫੀ ਨਾ, ਲੈ ਕੈਨੇਡਾ ਗਿਆ ਹੈਗਾ, ਹੈ ਨਾ। ਮਤਲਬ ਉਹ ਚੀਜ਼ਾਂ ਇੱਕ ਦੇਖੋ ਕਿਵੇਂ ਤਸਵੀਰ ਦਾ ਦੂਜਾ ਰੂਪ ਹੋ ਗਿਆ, ਇੱਕ ਫਰੰਟ ਹੋ ਗਿਆ, ਇੱਕ ਬੈਕ ਹੋ ਗਿਆ ਨਾ। ਆਪਾਂ ਬੈਕ ਚੀਜ਼ ਕਰ ਰਹੇ ਹਾਂ, ਕਿਤੇ ਹੁੰਦਾ ਸੀ ਹਾਂ ਯਾਰ ਫਲਾਨੇ ਤਾਂ ਚਲਾ ਗਿਆ ਕਰਕੇ ਆਪਾਂ ਐਕਸਾਈਟਡ ਹੋ ਜਾਂਦੇ ਸੀਗੇ। ਉਹ ਚੀਜ਼ ਵਾਪਸ ਆਏਗੀ, ਪਰ ਓਨੀ ਨਹੀਂ, ਕਰੇਜ਼ ਨਹੀਂ ਰਹੇਗਾ, ਕਿਉਂਕਿ ਹੁਣ ਜੇ ਕੋਈ ਸਟੂਡੈਂਟ ਹੈ, ਕੋਈ ਹੋਰ ਕਿਸੇ ਨੇ ਜਾਣਾ, ਉਹ ਹੋਰ ਕੰਟਰੀ ਵਾਲੇ ਪਾਸੇ ਚੱਲ ਜਾਣਗੇ। ਜਿਹਨੇ ਜਾਣਾ ਹੈ ਸੋਚਦਾ ਚੱਲ ਕਿਸੇ ਵੀ ਕੰਟਰੀ ਚਲੇ ਜਾਓ, ਉਹ ਚੀਜ਼ਾਂ ਸੋਚਦਾ ਅਗਲਾ ਕਹਿੰਦਾ।
ਅਗਲਾ ਕੁਐਸਚਨ ਪੁੱਛਣ ਲੱਗਾ ਸੇਤੀਆ ਸਾਹਿਬ।
ਜੀ।
ਤੁਸੀਂ ਕਮਿਊਨਿਟੀ 'ਚ ਵਿਚਰਦੇ ਰਹਿੰਦੇ ਹੋ। ਇੱਕ ਨਾ ਅਸੀਂ ਪ੍ਰੋਗਰਾਮ ਕੀਤਾ ਤੇ ਇੱਕ ਕਾਲਰ ਦੀ ਕਾਲ ਆਈ।
ਜੀ।
ਉਹ ਬੜੇ ਹੱਕ ਨਾਲ ਕਿਹਾ ਉਹਨਾਂ ਨੇ, ਨਾਮ ਭੁੱਲ ਗਿਆ ਮੈਂ ਉਹਨਾਂ ਦਾ, ਸੁਖਬੀਰ ਸੀਗਾ ਸ਼ਾਇਦ।
ਜੀ।
ਕਹਿੰਦੇ ਜੀ ਵੀ ਇੱਕ ਦਿਨ ਪ੍ਰੋਗਰਾਮ ਕਰਿਓ ਮੁੜ ਵਸੇਵੇਂ ਤੇ। ਮੈਂ ਕਿਹਾ ਜੀ ਕਿਹੜਾ ਮੁੜ ਵਸੇਵਾ, ਔਨ ਏਅਰ ਸੀ।
ਜੀ।
ਕਹਿੰਦੇ ਵੀ ਬਹੁਤ ਸਾਰੇ ਲੋਕ ਕੈਨੇਡਾ ਛੱਡ ਕੇ ਪੰਜਾਬ ਜਾ ਰਹੇ ਆ ਵਾਪਸ।
ਜੀ।
ਯਾਰ ਕਦੀ ਸੋਚਿਆ ਸੀ ਵੀ ਵਾਪਸ ਜਾਣਗੇ ਲੋਕ?
ਦੇਖੋ ਜਿਹੜਾ ਨਾ ਆਪਾਂ ਕਹਿੰਦੇ ਆ ਕਿ ਵਾਪਸੀ ਮਾਈਗ੍ਰੇਟ ਆਪਾਂ
ਥੋੜਾ ਤਰਕ ਦੇ ਨਾਲ ਤੁਸੀਂ ਜਵਾਬ ਦਿਓ, ਮੇਰੀ ਬੇਨਤੀ
ਉਹ ਮੈਂ ਦੱਸਦਾ, ਉਹ ਹੁਣ ਵੀਡੀਓ ਪਾਉਂਦੇ ਆ ਨਾ ਵਿੱਚ ਦੀ, ਮੇਰੇ ਨਾ ਫਿਲਟਰ ਲਗਾਇਆ ਹੁੰਦਾ ਤਾਂ ਕਿ ਆਪਣਾ ਹਿਡਨ ਰਹਿੰਦੇ ਆ ਨਾ ਸਾਰੇ, ਕਿਸੇ ਦਾ ਕੋਈ ਪ੍ਰੋਬਲਮ ਹੁੰਦੀ ਹੈ। ਹੁਣ ਜਿਹੜੇ ਵਾਪਸ ਜਾ ਰਹੇ ਆ, ਉਹ ਹੁਣ ਡਿਪੈਂਡ ਕਰਦਾ, ਵਾਪਸ ਉਰੇ ਆਉਣ ਵਾਸਤੇ ਕੋਈ ਵੀ ਨਹੀਂ ਹੁੰਦਾ ਹੈਗਾ। ਹੁਣ ਦੇਖੋ ਲੋਕ ਤਾਂ ਡੋਂਕੀਆਂ ਡੂੰਕੀਆਂ ਲਾ ਕੇ, ਲੱਖਾਂ ਰੁਪਈਏ ਲਾ ਕੇ ਆਪਦੀ ਜਾਨ ਹਥੇਲੀ ਤੇ ਧਰ ਕੇ ਜਾਂਦੇ ਹੈਗੇ ਆ ਨਾ, ਕਿਤੇ ਵੀ ਜਾਂਦੇ ਹੈਗੇ ਆ। ਕਿਉਂ ਜਾਂਦੇ ਆ? ਕਿਉਂਕਿ ਉਹਨਾਂ ਨੂੰ ਪਤਾ ਵੀ ਇੱਕ ਉਹਨਾਂ ਨੂੰ ਡ੍ਰੀਮ ਦਿਖਦਾ, ਇੱਕ ਸੁਪਨੇ ਸਾਕਾਰ ਹੁੰਦੇ ਨਜ਼ਰ ਆਉਂਦੇ ਆ ਨਾ ਸੱਤ
ਪਰ ਉਹ ਗਲਤ ਗੱਲ ਹੈ, ਆਪਾਂ ਉਹਦਾ ਇਸ ਚੀਜ਼ ਦਾ ਨਹੀਂ ਕਰਦੇ, ਸਮਰਥਨ ਨਹੀਂ ਕਰਦੇ।
ਨਹੀਂ, ਉਹ ਕਰਨਾ ਨਹੀਂ
ਆਪਾਂ ਨਹੀਂ ਕਰਦੇ, ਉਹ ਗਲਤ ਗੱਲ ਹੈ, ਜਾਨ ਦਾ ਖਤਰਾ, ਆਪਾਂ ਉਸ ਗੱਲ 'ਚ ਨਹੀਂ ਪੈਂਦੇ। ਆਪਾਂ ਗੱਲ ਕਰਦੇ ਹਾਂ ਵੀ ਲੋਕੀ ਇੱਥੇ ਲੀਗਲ ਤੌਰ ਤੇ ਆਏ, ਆਪਣੇ ਪੁਆਇੰਟ ਸਿਸਟਮ ਤੇ ਆਏ, ਇੱਥੇ ਆ ਕੇ ਸੈੱਟ ਹੋਏ, ਕੀ ਹੋ ਗਿਆ ਇੱਦਾਂ ਦਾ ਗੱਲ ਵੀ ਕੈਨੇਡਾ ਵਰਗੇ ਦੇਸ਼ ਨੂੰ ਛੱਡ ਕੇ ਵਾਪਸ ਜਾ ਰਹੇ ਨੇ?